ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੀ ਗੱਲਬਾਤ ਕਰਾਂਗੇ, ਉਹ ਗੱਲਬਾਤ ਜਿਹੜੀ ਹੈ ਉਹ ਮੌਜੂਦਾ ਸਮੇਂ ਦੇ ਵਿੱਚ ਆਮ ਹੀ ਜਿਹੜੀ ਖਬਰ ਸਾਹਮਣੇ ਆ ਰਹੀ ਸੀ ਲੈਕਚਰਰ ਕਾਡਰ ਨੂੰ ਲੈ ਕੇ, ਤੇ ਉਸ ਦੇ ਸੰਬੰਧਿਤ ਐਜੂਕੇਸ਼ਨ ਮਿਨਿਸਟਰ ਦਾ ਇੱਕ ਸਮਾਗਮ ਦੇ ਵਿੱਚੋਂ ਬਾਹਰ ਆਉਣ ਤੋਂ ਬਾਅਦ ਕੁਝ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚੋਂ ਉਹਨਾਂ ਨੇ ਕਾਫੀ ਭਰਤੀਆਂ ਤੇ ਕਈ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਨੇ। ਸੋ ਉਹਨਾਂ ਸਾਰੀਆਂ ਹੀ ਗੱਲਾਂ ਦੇ ਉੱਪਰ ਜਿਹੜਾ ਹੈ ਆਪਾਂ ਉਹ ਚਰਚਾ ਕਰਾਂਗੇ ਇਸ ਵੀਡੀਓ ਦੇ ਵਿੱਚ ਤੇ ਤੁਹਾਨੂੰ ਦੱਸਾਂਗੇ ਕਿ ਕਿਹੜੀ ਭਰਤੀ ਦੇ ਉੱਪਰ ਉਹਨਾਂ ਵੱਲੋਂ ਜਿਹੜੀ ਗੱਲਬਾਤ ਕੀਤੀ ਗਈ ਹੈ, ਕਿਹੜੀ ਭਰਤੀ ਪਹਿਲਾਂ ਕੱਢਣ ਦੀ ਗੱਲ ਕੀਤੀ, ਕਿਹੜੀ ਭਰਤੀ ਬਾਅਦ ਵਿੱਚ ਕੱਢਣ ਦੀ ਗੱਲ ਕੀਤੀ, ਕਿਹੜੀ ਭਰਤੀ ਨੂੰ ਕੱਢਣਾ ਹੀ ਨਹੀਂ ਹੈ, ਕਿਸ ਚੀਜ਼ ਦੀ ਪਹਿਲ ਹੈ, ਕਿਸ ਚੀਜ਼ ਨੂੰ ਪਿੱਛੇ ਰੱਖਿਆ ਗਿਆ ਹੈ। ਸੋ ਇਹਨਾਂ ਚੀਜ਼ਾਂ ਦੇ ਉੱਪਰ ਉਹਨਾਂ ਨੇ ਆਪਣਾ ਬਿਆਨ ਦਿੱਤਾ। ਸੋ ਆਪਾਂ ਵੀ ਉਹਨਾਂ ਦੀ ਜਿਹੜੀ ਹੈ ਇਹਨਾਂ ਚੀਜ਼ਾਂ ਦੇ ਉੱਪਰ ਉਹ ਦੇਖਾਂਗੇ ਕਿ ਉਹਨਾਂ ਨੇ ਕਿਹੜੀਆਂ ਚੀਜ਼ਾਂ ਦੇ ਉੱਪਰ ਗੱਲਬਾਤ ਕੀਤੀ ਹੈ। ਸੋ ਦੋਸਤੋ, ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਖਾਸ ਕਰਕੇ ਟੈਲੀਗ੍ਰਾਮ ਚੈਨਲ ਜੋ ਸਾਡਾ ਬਣਿਆ ਹੋਇਆ ਹੈ ਉਸ ਨੂੰ ਤੁਸੀਂ ਜ਼ਰੂਰ ਜੁਆਇਨ ਕਰੋ, ਕਿਉਂਕਿ ਹਰ ਇੱਕ ਚੀਜ਼ ਦੀ, ਹਰ ਇੱਕ ਅਪਡੇਸ਼ਨ ਦੀ ਵੀਡੀਓ ਬਣਾਉਣੀ ਕਈ ਵਾਰ ਬਹੁਤ ਔਖੀ ਹੋ ਜਾਂਦੀ ਹੈ। ਉਸ ਦਾ ਕਾਰਨ ਹੈ ਕਿ ਕਈ ਵਾਰ ਨੋਟਿਸ ਛੋਟੇ ਹੁੰਦੇ ਨੇ, ਅਪਡੇਸ਼ਨ ਬਹੁਤ ਛੋਟੀ ਹੁੰਦੀ ਹੈ, ਉਸ ਦੀ ਵੀਡੀਓ ਬਣਾਉਣਾ ਬਹੁਤ ਸਮਾਂ ਕੱਢ ਕੇ ਜਦੋਂ ਵੀਡੀਓ ਬਣਾਉਣੀ ਪੈਂਦੀ ਹੈ, ਸੋ ਉਹ ਬਣ ਨਹੀਂ ਪਾਉਂਦੀ। ਸੋ ਕਈ ਵਾਰ ਨੋਟਿਸ ਟੈਲੀਗ੍ਰਾਮ ਤੇ ਅਪਡੇਸ਼ਨ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ। ਸੋ ਜ਼ਰੂਰ ਟੈਲੀਗ੍ਰਾਮ ਚੈਨਲ ਨਾਲ ਜੁੜੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਜ਼ਰੂਰ ਦਬੋ ਤਾਂ ਕਿ ਤੁਹਾਨੂੰ ਕੋਈ ਵੀ ਨਵੀਂ ਵੀਡੀਓ ਦੀ ਜਿਹੜੀ ਅਪਡੇਟ ਹੈ ਉਹ ਤੁਹਾਡੇ ਤੱਕ ਮਿਲ ਸਕੇ ਤੁਹਾਨੂੰ। ਦੋਸਤੋ, ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਕਿਹੜੀ ਜਿਹੜੀ ਗੱਲਬਾਤ ਹੈ ਉਹਨਾਂ ਨੇ ਕੀਤੀ ਹੈ ਤੇ ਪੁਰਾਣੇ ਹੀ ਪਿਛਲੇ ਇੱਕ ਮਹੀਨੇ ਡੇਢ ਮਹੀਨੇ ਤੋਂ ਜਿਹੜੀ ਹੈ ਉਹ ਇੱਕ ਗੱਲ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ ਲੈਕਚਰਰ ਕਾਡਰ ਜਿਹੜਾ ਉਹ ਕੱਢਿਆ ਜਾਏਗਾ। ਸੋ ਇਸ ਦੇ ਉੱਪਰ ਹੀ ਉਹਨਾਂ ਨੇ ਜਿਹੜਾ ਹੈ ਐਜੂਕੇਸ਼ਨ ਮਿਨਿਸਟਰ ਨੇ ਉਹ ਕਿਹਾ ਹੈ ਕਿ ਲੈਕਚਰਰ ਕਾਡਰ ਜਿਹੜਾ ਹੈ ਉਹ ਕੱਢਿਆ ਜਾਵੇਗਾ ਤੇ ਸਭ ਤੋਂ ਪਹਿਲਾਂ ਮਾਸਟਰ ਕੈਡਰ, ਈਟੀਟੀ ਕੈਡਰ ਤੇ ਲੈਕਚਰਰ ਕਾਡਰ ਵਿੱਚੋਂ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜੀ ਪੋਸਟਾਂ ਨੇ ਉਹ ਲੈਕਚਰਰ ਕੈਡਰ ਦੀਆਂ ਹੀ ਕੱਢੀਆਂ ਜਾਣਗੀਆਂ, ਕਿਉਂਕਿ ਉਹਨਾਂ ਨੇ ਇਸ ਦੇ ਨਾਲ ਇਹ ਵੀ ਆਖਿਆ ਹੈ ਕਿ ਜਿੰਨੇ ਵੀ ਸਕੂਲ ਨੇ ਪਿੰਡਾਂ ਦੇ ਪੱਧਰ ਤੱਕ, ਪੇਂਡੂ ਪੱਧਰ ਦੇ ਵਿੱਚ ਜਿਹੜੇ ਸਕੂਲ ਨੇ ਸੀਨੀਅਰ ਸੈਕੰਡਰੀ, ਉੱਥੇ ਲੈਕਚਰਾਰਸ ਦੀ ਬੜੀ ਕਮੀ ਹੈ ਤੇ ਲੈਕਚਰਾਰਸ ਜਿਹੜੇ ਨੇ ਆਮ ਹੀ ਜਦੋਂ ਪ੍ਰਮੋਟ ਹੋ ਜਾਂਦੇ ਨੇ ਤੇ ਪ੍ਰਮੋਟ ਹੋਣ ਤੋਂ ਬਾਅਦ ਉਹਨਾਂ ਦੀ ਏਜ ਬਹੁਤ ਘੱਟ ਬਚ ਜਾਂਦੀ ਹੈ ਜੋਬ ਦੀ, ਇਸ ਕਰਕੇ ਉਹ ਰਿਟਾਇਰ ਬਹੁਤ ਜਲਦੀ ਹੋ ਜਾਂਦੇ ਹੈ। ਸੋ ਇਸ ਕਰਕੇ ਲੈਕਚਰਾਰਸ ਦੀ ਜਿਹੜੀ ਵੈਕੈਂਸੀ ਉਹ ਬਹੁਤ ਜ਼ਿਆਦਾ ਖਾਲੀ ਪਈ ਹੁੰਦੀ ਹੈ ਤੇ ਬਹੁਤ ਜ਼ਿਆਦਾ ਉਹ ਪ੍ਰਮੋਸ਼ਨ ਦੇ ਨਾਲ ਫਿਲ ਹੁੰਦੀ ਹੈ। ਸੋ ਇਸ ਕਰਕੇ ਨਵੀਂ ਭਰਤੀ ਜਿਹੜੀ ਹੈ ਉਹ ਪ੍ਰਮੋਸ਼ਨਾਂ ਤੋਂ ਬਾਅਦ ਹੁੰਦੀ ਹੈ। ਸੋ ਪ੍ਰਮੋਸ਼ਨਾਂ ਜਿਹੜੀਆਂ ਉਹ ਚੱਲ ਹੀ ਰਹੀਆਂ ਨੇ, ਕਾਫੀ ਪਿਛਲੇ ਲੰਬੇ ਸਮੇਂ ਤੋਂ ਉਹ ਗੱਲ ਚੱਲਬਾਤ ਗੱਲਬਾਤ ਚੱਲ ਰਹੀ ਹੈ ਪ੍ਰਮੋਸ਼ਨਾਂ ਦੀ। ਸੋ ਨਵੀਂ ਭਰਤੀ ਜਿਹੜੀ ਹੈ ਉਹਨਾਂ ਨੇ ਕਿਹਾ ਉਹ ਅਸੀਂ ਲੈਕਚਰਾਰ ਦੀ ਕੱਢਾਂਗੇ।
ਹੋਰ ਉਸ ਦੇ ਨਾਲ ਉਹਨਾਂ ਨੇ ਕਿਹੜੀ ਚੀਜ਼ ਦੀ ਗੱਲਬਾਤ ਕੀਤੀ? ਉਹ ਗੱਲ ਉਹਨਾਂ ਨੇ ਕੀਤੀ ਹੈ ਜਿਹੜੀ, ਉਹ ਗੱਲਬਾਤ ਹੈ ਕਿ ਅਸੀਂ ਲੈਕਚਰਰ ਕਾਡਰ ਕੱਢਣ ਤੋਂ ਬਾਅਦ ਮਾਸਟਰ ਕੈਡਰ ਕੱਢਣ ਦੀ ਤਿਆਰੀ ਕਰਾਂਗੇ ਤੇ ਮਾਸਟਰ ਕੈਡਰ ਕੱਢਣ ਤੋਂ ਬਾਅਦ ਈਟੀਟੀ ਕਾਡਰ ਦੀ। ਸੋ ਦੋਸਤੋ, ਇਸ ਦੇ ਵਿੱਚ ਇਹ ਵੀ ਕੋਈ ਬਹੁਤੀ ਖੁਸ਼ੀ ਦੀ ਗੱਲ ਨਹੀਂ ਹੈ ਕਿ ਲੈਕਚਰਰ, ਮਾਸਟਰ ਕੈਡਰ ਤੇ ਈਟੀਟੀ ਕਾਡਰ ਸਾਰਾ ਕੁਝ ਹੀ ਕੱਢ ਜਾਣਗੇ। ਨਹੀਂ ਦੋਸਤੋ, ਇਸ ਚੀਜ਼ ਨੂੰ ਬੜੇ ਧਿਆਨ ਨਾਲ ਸਮਝਣਾ ਹੈ। ਜਿਵੇਂ ਪਿਛਲੀ ਸਰਕਾਰ ਨੇ ਜਾਂਦੇ ਜਾਂਦੇ ਅਗਲੀ ਸਰਕਾਰ ਦੇ ਉੱਪਰ ਪੋਸਟਾਂ ਸਿੱਟਤੀਆਂ ਈਟੀਟੀ ਕੈਡਰ ਦੀਆਂ ਔਰ ਮਾਸਟਰ ਕੈਡਰ ਦੀ, ਇਕਤਾਲੀ ਇਕਾਹਠ ਔਰ ਉਨਾਹਠ ਚੁਰਾਨਵੇਂ, ਸੇਮ ਚੀਜ਼ ਜਿਹੜੀ ਹੈ ਉਹ ਮਾਸਟਰ ਕੈਡਰ ਤੇ ਈਟੀਟੀ ਕੈਡਰ ਦੇ ਵਿੱਚ ਜਿਹੜੀ ਉਹ ਹੋ ਸਕਦੀ ਹੈ ਇਹਨਾਂ ਸਰਕਾਰਾਂ ਵੱਲੋਂ। ਹੋ ਸਕਦਾ ਹੈ ਕਿ ਲੈਕਚਰਰ ਕੈਡਰ ਜਿਹੜੇ ਉਹ ਕੱਢ ਕੇ ਜਾਣ ਅਤੇ ਉਸ ਦਾ ਪੇਪਰ ਵੀ ਲੈ ਕੇ ਜਾਣ, ਪਰ ਹੋ ਸਕਦਾ ਹੈ ਮਾਸਟਰ ਕੈਡਰ ਤੇ ਈਟੀਟੀ ਕੈਡਰ ਇਹ ਉਸ ਵੇਲੇ ਕੱਢਣ ਜਿਸ ਤੋਂ ਬਾਅਦ ਭਰਤੀ ਮੁਕੰਮਲ ਕਰਨ ਦਾ ਜਿਹੜਾ ਸਮਾਂ ਹੈ ਉਹ ਅਗਲੀਆਂ ਸਰਕਾਰਾਂ ਤੱਕ ਪਹੁੰਚ ਜਾਵੇ, ਜਾਂ ਹੋ ਸਕਦਾ ਭਰਤੀ ਪਹਿਲਾਂ ਕੱਢ ਕੇ ਉਸ ਨੂੰ ਲਮਕਾਇਆ ਜਾਵੇ, ਕਿਉਂਕਿ ਜੋ ਬਿਆਨ ਨੇ ਤੇ ਜੋ ਸਾਰੀ ਦੀ ਸਾਰੀ ਗੱਲਬਾਤ ਹੈ ਉਸ ਵਿੱਚ ਉਹੀ ਸਮਝ ਆਉਂਦਾ ਹੈ। ਹਾਂ, ਹਾਲਾਂਕਿ ਅਸੀਂ ਉਮੀਦ ਜ਼ਰੂਰ ਰੱਖ ਸਕਦੇ ਹਾਂ, ਅਸੀਂ ਹਮੇਸ਼ਾ ਆਸ਼ਾਵਾਦੀ ਰਹਿਣਾ ਹੁੰਦਾ ਤੇ ਅਸੀਂ ਆਸ਼ਾਵਾਦੀ ਰਹਿ ਕੇ ਇਸ ਚੀਜ਼ ਦੀ ਹੀ ਕਲਪਨਾ ਕਰ ਸਕਦੇ ਹਾਂ ਕਿ ਮਾ ਲੈਕਚਰਰ ਕਾਡਰ ਤੋਂ ਬਾਅਦ ਮਾਸਟਰ ਕੈਡਰ ਕੱਢਣ ਜਾਂ ਲੈਕਚਰਰ ਕਾਡਰ ਕੱਢ ਕੇ ਹੀ ਨਾਲ ਮਾਸਟਰ ਕੈਡਰ ਆ ਜਾਵੇ, ਉਹ ਉਸ ਤੋਂ ਵੀ ਚੰਗੀ ਗੱਲ ਹੈ। ਪਰ ਜੇਕਰ ਨਹੀਂ ਵੀ ਆਉਂਦੀ ਤਾਂ ਅਸੀਂ ਪਹਿਲ ਦੇ ਆਧਾਰ ਤੇ ਆਪਣੇ ਦਿਮਾਗ ਨੂੰ ਜਿਹੜੀ ਚੀਜ਼ ਤੇ ਫੋਕਸ ਕਰਨਾ ਉਹ ਇਹੀ ਹੈ ਕਿ ਲੈਕਚਰਰ ਕਾਡਰ ਜਿਹੜਾ ਹੈ ਉਹ ਪਹਿਲਾਂ ਆਵੇਗਾ ਤੇ ਅਸੀਂ ਮਾਸਟਰ ਕੈਡਰ ਦੇ ਉੱਪਰ ਆਪਣੀ ਪੜ੍ਹਾਈ ਜ਼ਰੂਰ ਰੱਖਣੀ ਹੈ, ਪਰ ਉਸ ਤੇ ਬਹੁਤ ਉਮੀਦਾਂ ਲਾ ਕੇ ਆਪਣੇ ਆਪ ਨੂੰ ਆਪਣੇ ਕੰਮ ਧੰਦਿਆਂ ਤੋਂ ਨਹੀਂ ਹਟਾ ਲੈਣਾ, ਕਿ ਇਹ ਨਾ ਹੋਵੇ ਕਿ ਅਸੀਂ ਕੋਈ ਕੰਮ ਕਰ ਰਹੇ ਹਾਂ ਤੇ ਅਸੀਂ ਉਸ ਨੌਕਰੀ ਨੂੰ ਛੱਡ ਕੇ ਤੇ ਅਸੀਂ ਸੋਚੀਏ ਕਿ ਅਸੀਂ ਇਸ ਦੀ ਤਿਆਰੀ ਕਰ ਲਈਏ ਮਾਸਟਰ ਕੈਡਰ ਦੀ, ਕਿਉਂ ਆਏਗਾ। ਸੋ ਦੋਸਤੋ, ਉਸ ਨੂੰ ਲੰਬਾ ਸਮਾਂ ਲੱਗ ਸਕਦਾ ਹੈ, ਇਸ ਕਰਕੇ ਆਪਦਾ ਸਮਾਂ ਜਿਹੜਾ ਹੈ ਉਹ ਵਿਅਰਥ ਨਹੀਂ ਕਰਨਾ। ਹਾਂ, ਲੈਕਚਰਰ ਕਾਡਰ ਦੇ ਉੱਪਰ ਜਿਹੜਾ ਹੈ ਉਹ ਤੁਹਾਨੂੰ ਅਗਲੇ ਹੀ ਚਾਲੀ, ਪੰਤਾਲੀ, ਤੀਹ ਦਿਨਾਂ ਦੇ ਵਿੱਚ ਤੁਹਾਨੂੰ ਹੋ ਸਕਦਾ ਹੈ ਕਿ ਭਰਤੀ ਜਿਹੜੀ ਉਹ ਦੇਖਣ ਨੂੰ ਮਿਲੇ ਜਾਂ ਉਸ ਦੇ ਉੱਪਰ ਕੋਈ ਨਾ ਕੋਈ ਕਾਰਵਾਈ ਹੁੰਦੀ ਜਿਹੜੀ ਤੁਹਾਨੂੰ ਨਜ਼ਰ ਜ਼ਰੂਰ ਆਵੇਗੀ। ਉਸ ਤੋਂ ਬਾਅਦ ਦੋ ਦੋਸਤੋ ਆਪਾਂ ਜਿਹੜੀ ਗੱਲ ਕਰਨੀ ਹੈ ਉਹ ਹੈ ਮਾਸਟਰ ਕੈਡਰ, ਈਟੀਟੀ ਕੈਡਰ। ਤੁਹਾਨੂੰ ਦੱਸ ਹੀ ਦਿੱਤਾ ਕਿ ਉਸ ਦੇ ਉੱਪਰ ਬੜਾ ਲੰਬਾ ਸਮਾਂ ਜਿਹੜਾ ਉਹ ਲੱਗ ਸਕਦਾ ਹੈ। ਦੂਸਰੀ ਜਿਹੜੀ ਇੰਪੋਰਟੈਂਟ ਚੀਜ਼ ਹੈ ਕਿ ਪੰਜਾਹ ਪੰਜਾਹ ਦੀ ਰੇਸ਼ੋ ਨੂੰ ਪਚੱਤਰ ਪੱਚੀ ਦੀ ਰੇਸ਼ੋ ਕਰਕੇ ਪ੍ਰਿੰਸੀਪਲ ਜਿਹੜੇ ਨੇ ਤੇ ਮੁੱਖ ਅਧਿਆਪਕ ਜਿਹੜੇ ਨੇ ਉਹ ਬਣਾਏ ਜਾਣਗੇ ਤੇ ਅਗਲੇ ਤੀਹ ਪੈਂਤੀ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਕਿਹਾ ਕਿ ਅਸੀਂ ਸਾਢੇ ਚਾਰ ਸੌ ਦੇ ਕਰੀਬ ਜਿਹੜੇ ਆ ਉਹ ਹੈਡਮਾਸਟਰ ਤੇ ਪ੍ਰਿੰਸੀਪਲ ਜਿਹੜੇ ਉਹ ਸਕੂਲਾਂ ਵਿੱਚ ਭੇਜ ਦੇਣੇ ਨੇ, ਤਾਂ ਕਿ ਜਿਹੜੇ ਸਕੂਲ ਬਿਨਾਂ ਪ੍ਰਿੰਸੀਪਲ, ਬਿਨਾਂ ਹੈਡਮਾਸਟਰ ਦੇ ਨੇ ਉਹ ਕੰਪਲੀਟ ਹੋ ਸਕਣ। ਜਿਸ ਦੇ ਵਿੱਚ ਉਹਨਾਂ ਨੇ ਹਾਈ ਕੋਰਟ ਦੀਆਂ ਕਾਫੀ ਚੀਜ਼ਾਂ ਦਾ ਜਿਹੜਾ ਜ਼ਿਕਰ ਕਰਦਿਆਂ ਕਿਹਾ ਕਿ ਅਸੀਂ ਕੁਝ ਬਾਊਂਡੇਸ਼ਨਸ ਕਰਕੇ ਪਹਿਲਾਂ ਨਹੀਂ ਕਰ ਸਕੇ ਤੇ ਹੁਣ ਕੁਝ ਬਾਊਂਡੇਸ਼ਨਸ ਜਿਹੜੀਆਂ ਉਹ ਅਸੀਂ ਸੇਫ ਹੋ ਰਹੀਆਂ ਨੇ ਸਾਡੀਆਂ, ਇਸ ਕਰਕੇ ਅਸੀਂ ਉਸ ਦੇ ਕਾਰਨ ਉਹ ਭਰਤੀ ਜਿਹੜੀ ਉਹ ਭਰਤੀ ਹੀ ਨਹੀਂ ਬਲਕਿ ਉਹ ਪ੍ਰਮੋਸ਼ਨ ਕਰ ਦਿਆਂਗੇ। ਸੋ ਇਹ ਜਿਹੜੀ ਚੀਜ਼ ਸੀਗੀ ਇਸ ਦੇ ਵਿੱਚ ਇੰਪੋਰਟੈਂਟ, ਔਰ ਜਿਹੜੇ ਨਵੇਂ ਕੈਂਡੀਡੇਟ ਨੇ, ਫਰੈਸ਼ ਕੈਂਡੀਡੇਟਸ ਹੁੰਦੇ ਨੇ, ਉਹਨਾਂ ਲਈ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਲੈਕਚਰਰ ਕਾਡਰ ਦੀ ਜਿਹੜੀ ਭਰਤੀ ਹੈ ਉਹ ਕੱਢਣ ਦੀ ਤਿਆਰੀ ਵਿੱਚ ਹੈ ਸਰਕਾਰ। ਲੈਕਚਰਰ ਕਾਡਰ ਦੇ ਲਈ ਕੀ ਚਾਹੀਦਾ ਹੁੰਦਾ ਉਹ ਤੁਹਾਨੂੰ ਦੱਸ ਦਈਏ ਕਿ ਤੁਹਾਡੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਤੁਹਾਡੇ ਸਬਜੈਕਟ ਦੇ ਵਿੱਚ ਔਰ ਬੀਐਡ ਹੋਣੀ ਚਾਹੀਦੀ ਹੈ ਤੁਹਾਡੀ, ਤੇ ਬੀਐਡ ਵੀ ਜਿਹੜੀ ਉਸੇ ਸਬਜੈਕਟ ਵਿੱਚ ਹੋਣੀ ਚਾਹੀਦੀ ਹੈ, ਖਾਸ ਕਰਕੇ ਜਿਹੜੇ ਵਿਸ਼ੇ ਦੇ ਵਿੱਚ ਤੁਸੀਂ ਲੈਕਚਰਰ ਕਾਡਰ ਦਾ ਪੇਪਰ ਦੇਣ ਜਾ ਰਹੇ ਹੋ।
ਉਹ ਵਿਸ਼ਾ ਉੱਥੇ ਪੜ੍ਹਿਆ ਹੋਵੇ, ਖਾਸ ਕਰਕੇ ਜੋ ਪੁਰਾਣੇ ਐਡਵਰਟਾਈਜ਼ਮੈਂਟ ਹੈ। ਜੋ ਨਵੀਂ ਐਡਵਰਟਾਈਜ਼ਮੈਂਟ ਹੈ, ਉਸ ਦੇ ਵਿੱਚ ਕੀ ਫੇਰਬਦਲ ਲੈ ਕੇ ਆਉਂਦੇ ਨੇ, ਇਸ ਚੀਜ਼ ਨੂੰ ਵੀ ਜਿਹੜਾ ਉਹ ਦੇਖਣਾ ਹੋਵੇਗਾ। ਹੋਰ ਲੈਕਚਰਰ ਕਾਡਰ ਦੇ ਵਿੱਚ ਜਿਹੜੇ ਹੈ, ਕਈ ਬੱਚੇ ਕਹਿੰਦੇ ਨੇ ਕਿ ਦੋ ਪੇਪਰ ਹੁੰਦੇ ਨੇ, ਇੱਕ ਪੰਜਾਬੀ ਦਾ ਕੁਆਲੀਫਾਈਡ, ਇੱਕ ਦੂਸਰਾ। ਸੋ ਇਸ ਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਲੈਕਚਰਰ ਕਾਡਰ ਜਿਹੜਾ ਉਹ ਬੀ ਗ੍ਰੇਡ ਦੀ ਭਰਤੀ ਹੁੰਦੀ ਹੈ ਔਰ ਪੰਜਾਬ ਸਰਕਾਰ ਨੇ ਜੋ ਪੇਪਰ ਕੱਢਿਆ ਹੈ ਪੰਜਾਬੀ ਕੁਆਲੀਫਾਈਡ ਦਾ, ਉਹ ਸੀ ਗ੍ਰੇਡ ਦੀ ਪੋਸਟ ਲਈ ਹੈ। ਔਰ ਹਾਲਾਂਕਿ ਹੋ ਸਕਦਾ ਹੈ ਜੇਕਰ ਉਹਨਾਂ ਨੇ ਬੀ ਗ੍ਰੇਡ ਤੇ ਵੀ ਇਸ ਨੂੰ ਕਰਨਾ ਹੋਵੇ ਤਾਂ ਸਰਕਾਰ ਕਰ ਸਕਦੀ ਹੈ, ਪਰ ਹਾਲ ਫਿਲਹਾਲ ਇਹੀ ਹੈ ਕਿ ਲੈਕਚਰਰ ਦੇ ਵਿੱਚ ਪੰਜਾਬੀ ਪੇਪਰ ਇਹ ਜਿਹੜਾ ਹੈ ਉਹ ਹੋਣ ਦੀ ਸੰਭਾਵਨਾ ਬਹੁਤ ਘੱਟ ਹੈ, ਪਰ ਜੇਕਰ ਹੋ ਜਾਂਦੀ ਹੈ ਤਾਂ ਉਹ ਵੀ ਆਉਣ ਵਾਲੇ ਸਮੇਂ ਵਿੱਚ ਸਾਨੂੰ ਪਤਾ ਲੱਗ ਜਾਏਗਾ। ਜਿਹੜਾ ਸਬਜੈਕਟ ਪੇਪਰ ਉਹ ਇੱਕ ਸੌ ਪੰਜਾਹ ਨੰਬਰ ਦਾ ਹੁੰਦਾ ਹੈ, ਉਸੇ ਬੇਸ ਤੇ ਮੈਰਿਟ ਬਣ ਕੇ ਆਪ ਜੀ ਨੂੰ ਜਿਹੜਾ ਹੈ ਸਕੂਲਾਂ ਦੇ ਵਿੱਚ ਜੁਆਇਨਿੰਗ ਦਿੱਤੀ ਜਾਂਦੀ ਹੈ। ਸੋ ਇਹ ਬੇਸਿਕਲੀ ਲੈਕਚਰਰ ਕਾਡਰ ਦਾ ਜਿਹੜਾ ਹੈ ਉਹ ਬੇਸਿਕ ਸਿਨੈਰੀਓ ਹੈ। ਕਿੰਨੇ ਸਬਜੈਕਟਾਂ ਦੀ ਭਰਤੀ ਆਉਂਦੀ ਹੈ? ਪੰਜਾਬ ਦੇ ਵਿੱਚ ਤਕਰੀਬਨ ਪੰਦਰਾਂ ਤੋਂ ਅਠਾਰਾਂ ਸਬਜੈਕਟ ਜਿਹੜੇ ਉਹ ਲੈਕਚਰਰ ਕਾਡਰ ਦੇ ਪੜ੍ਹਾਏ ਜਾਂਦੇ ਨੇ। ਪੰਦਰਾਂ ਤੋਂ ਅਠਾਰਾਂ ਤਰ੍ਹਾਂ ਦੇ ਲੈਕਚਰਰ ਜਿਹੜੇ ਉਹ ਸਕੂਲਾਂ ਵਿੱਚ ਲਾਏ ਜਾਂਦੇ ਨੇ। ਸੋ ਉਹੀ ਪੰਦਰਾਂ ਤੋਂ ਅਠਾਰਾਂ ਤਰ੍ਹਾਂ ਦੀਆਂ ਵੈਕੈਂਸੀਜ਼ ਜਿਹੜੀਆਂ ਨੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿਸ ਵਿੱਚ major subject physics, chemistry, zoology, biology, math, history, political science ਔਰ ਇਹ ਬੇਸਿਕ ਜਿਹੜੇ ਵਿਸ਼ੇ ਹੁੰਦੇ ਨੇ ਆਮ ਹੀ ਜਿਹੜੇ ਹੈ ਹਰ ਇੱਕ ਸਟਰੀਮ ਦੇ, ਕਾਮਰਸ ਸਟਰੀਮ ਦੇ ਹੋ ਗਏ। ਸੋ ਇਹ ਜਿਹੜੇ ਆ ਜ਼ਰੂਰ ਕੱਢੀਆਂ ਜਾਂਦੀਆਂ ਨੇ, ਚਾਹੇ ਇਕਨੋਮਿਕਸ ਹੋ ਗਈ, history, political science, sociology, philosophy, psychology, ਇਹ ਸਾਰੇ ਵਿਸ਼ੇ ਜਿਹੜੇ ਆ ਇਹਨਾਂ ਦੀਆਂ ਭਰਤੀਆਂ ਜਿਹੜੀਆਂ ਉਹ ਨਿਕਲਦੀਆਂ ਨੇ। ਸੋ ਇਹ ਜਿਹੜੀ ਜਾਣਕਾਰੀ ਸੀ ਦੋਸਤੋ, ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਇਸੇ ਦਾ ਹੀ ਜਿਹੜਾ ਹੈ ਤੁਸੀਂ ਆਮ ਹੀ ਬੜੇ ਨਿਊਜ਼ ਚੈਨਲਸ ਦੇ ਉੱਪਰ ਜਾਂ ਹੋਰ ਵੀ ਜਗ੍ਹਾ ਦੇ ਉੱਪਰ ਤੁਸੀਂ ਜਿਹੜਾ ਉਹ ਦੇਖ ਪਾ ਰਹੇ ਹੋਵੋਗੇ, ਤੇ ਅਸੀਂ ਤੁਹਾਡੇ ਨਾਲ ਉਹ ਨਿਊਜ਼ ਤਾਂ ਸਾਂਝੀ ਨਹੀਂ ਕਰ ਰਹੇ, ਪਰ ਉਸ ਦੀ ਜਿਹੜੀ ਗੱਲਬਾਤ ਹੈ ਉਸ ਦਾ ਜਿਹੜਾ ਨਿਚੋੜ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਜੇ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਦਾ ਕੰਟੈਂਟ ਚੰਗਾ ਲੱਗਿਆ ਹੋਵੇ, ਇਸ ਨੂੰ ਸ਼ੇਅਰ ਜ਼ਰੂਰ ਕਰਨਾ ਆਪਣੇ ਸਾਥੀਆਂ ਨਾਲ ਕਿ ਆਪਣੀ ਤਿਆਰੀ ਜਿਹੜੀ ਉਹ ਸ਼ੁਰੂ ਕਰਨ, ਖਾਸ ਕਰਕੇ ਲੈਕਚਰਰ ਕਾਡਰ ਦੀ। ਸੋ ਉਹਨਾਂ ਨੂੰ ਸ਼ੁਭ ਕਾਮਨਾਵਾਂ ਉਹਨਾਂ ਦੇ ਚੰਗੇ ਭਵਿੱਖ ਦੇ ਲਈ। ਸੋ ਵੀਡੀਓ ਨੂੰ ਦੇਖਣ ਲਈ ਧੰਨਵਾਦ। Thank you very much.